ਤੋਰ ਦੀ, ਐਨੂੰ ਤੋਰ ਦੇ, ਜਾਨੂੰ ਮਰਜ਼ੀ ਤੋਰ।
ਦੋ ਚਾਰ ਦਿਨ ਚੋ ਕੇ ਫਿਰ ਦੇ ਦਾਂਗੇ। ਹੋਰ ਉਦੋਂ ਤੱਕ ਉਹ ਦੇ ਦਾਂਗੇ ਕਿ ਨਹੀਂ?
ਹਾਂ, ਹੈ ਤੇ ਚੰਗੀ। ਥਣ ਤੇ ਸਾਂਝ ਲੰਮਾ ਇੱਕ, ਬਾਕੀ ਤੇ ਸਾਰਾ ਕੁਝ ਚੰਗਾ।
ਥੋੜਾ ਬਹੁਤਾ ਹੋ ਗਿਆ।
ਕਿਹਨੂੰ ਉਹ ਥਣ ਘੱਟ ਨਾ ਨਾ ਹੋਵੇ।
ਨਹੀਂ ਘੱਟ ਨਿਕਲਦਾ।
ਉਹ ਕੋਈ ਦੂਜੀ ਸਾਈਡ ਘਟਿਆ ਮਾਰ ਤੋਰੀ ਹੋਰ ਐਨੂੰ ਕਰਦੇ ਮਾੜਾ ਜਿਹਾ।
ਉਹ ਤਾਂ ਅਸੀਂ ਟੀਕਾ ਮਾਰ ਕੇ ਵੇਖ ਲੈਂਦੇ ਯਾਰ ਗੱਲਬਾਤ।
ਚੱਕਰ ਨਹੀਂ ਹੈ।
ਵੇਖ ਲਓ, 50 ਸੌਦਾ ਤੋਂ ਬਗੈਰ ਵੇਖ ਲਓ ਤੁਸੀਂ, ਇਹ ਕਿਹੜੀ ਗੱਲ।
ਕੋਈ ਗੱਲ ਹੀ ਨਹੀਂ ਯਾਰ। ਨਹੀਂ, ਹੁਣ ਰੱਖਣ ਦੀ ਕਹਿਣ ਤੇ
ਨਹੀਂ, ਚੰਗੇ ਬੰਨੇ ਚੱਲ ਜੂ ਯਾਰ, ਅਸੀਂ ਵੀ ਕਹਿੰਦੇ ਚਲੋ ਜੀ ਜਾਨ ਬਾਜੂ।
ਅਸੀਂ ਵੀ ਆਨੇ ਵੀ ਜਾਨ ਦੀ ਬਾਜੀ, ਅਸੀਂ 500 ਹਜ਼ਾਰ ਘੱਟ ਵਾ
500 ਹਜ਼ਾਰ ਘੱਟ ਨਹੀਂ ਨਾ ਭਾ ਵੱਟਦੇ ਤੁਸੀਂ। ਉਧਰ ਨੂੰ ਭੱਜ ਕੇ ਦਿੰਦੇ ਜੇ। ਸਹੀ ਗੱਲ ਕਿ ਨਹੀਂ?
ਯਾਰ ਜਾਂਦੇ
ਸਾਰੇ ਬੰਦੇ।
ਕਰ ਵੀ ਕਹਿ ਕੇ।
ਨਹੀਂ, ਸਾਰੇ ਨਹੀਂ ਜਾਂਦੇ।
ਕਿੰਨੇ ਪੈਸੇ ਦੱਸ ਬਾਪੂ, ਮੁਕਾ ਗੱਲ ਯਾਰ।
45,000 ਦੇ।
ਹੈਂ, 35,000 ਰੁਪਈਆ ਰੱਖ ਲਾ। ਕਿੰਨੇ ਦੀ ਦੇਣੀ ਆ, ਮੁਕਾ ਗੱਲ।
ਮੁਕਾਈ ਮੈਂ ਤੇ 50 ਆਖੇ ਤੇ 45 ਆਖਿਆ।
ਫਿਰ ਪੁਰਾਣੀ ਨਹੀਂ, ਨਵੀਂ ਮੱਝ।
ਉਹ ਚੱਲ ਉਹ ਤੇ ਜੋ ਕੁਝ ਸਾਡੇ ਸਾਹਮਣੇ ਹੀ ਆ। 36 ਦੀ ਦੇ ਦੇ, 36 ਦੇ ਦੇ ਦੇ। 1000 ਕਿਰਾਇਆ, 2000 ਲਿਖਾਈ ਆ।
ਤੂੰ ਹਜ਼ਾਰ ਹੋਰ ਘੱਟ।
ਫਿਰ ਮੁੱਲ ਲਵਾ ਲਾ ਬੇਸ਼ੱਕ।
ਨਹੀਂ, ਮੁੱਲ ਤੇ
ਨਹੀਂ, ਅਸੀਂ ਵਿਕੂ ਦੁਕੂ ਨੂੰ ਤੇ ਲੈ ਜਾਣੀ ਵਾਪਸ ਤਾਂ ਅਸੀਂ ਕਿਤੇ।
ਚੱਲ ਲੈ ਜਾਏਗਾ, ਤੇਰੇ ਘਰੋਂ ਲੈ ਆਵਾਂਗੇ, ਨੰਬਰ ਦੇ ਦੇ।
ਸਾਨੂੰ 2000 ਉਹ ਫਾਇਦਾ ਹੋ ਜਾਊਗਾ।
ਸਾਨੂੰ 2000 ਕਿਰਾਏ ਦੀ ਲਿਖਾਈ ਦਾ ਫਾਇਦਾ ਹੋ ਜਾਊਗਾ। ਅਸੀਂ ਤਾਂ ਬਟਾਲੇ ਖੜਦੇ ਆ।
ਬਟਾਲਾ ਏਰੀਆ ਵਾ, ਬਟਾਲਾ ਏਰੀਆ ਆਪਣਾ।
ਕਿਰਾਇਆ ਵੱਧ ਲੱਗਦਾ।
ਕਿਰਾਏ ਦੀ ਨਹੀਂ ਸਾਨੂੰ ਕੋਈ ਚਿੰਤਾ, ਗੱਡੀਆਂ ਸਾਡੀਆਂ ਆਪਣੀਆਂ।
ਕਿਰਾਇਆ ਸਾਨੂੰ, ਅਸੀਂ ਜਾਂਦੇ ਰਹਿੰਦੇ ਮਾਲਵੇ।
ਸਾਡਾ ਕੰਮ ਹੀ ਵਪਾਰ ਦਾ ਵਾ। ਅਸੀਂ ਪਰ ਜਾਨ ਬਚਾਉਣੀ ਇੱਥੇ ਆਉਂਦੇ ਆ। ਅਸੀਂ ਕੱਟੀ ਇੱਕ ਲਈ ਆ।
ਮਾੜੇ ਨਹੀਂ ਤੈਨੂੰ ਪੈਸੇ ਲਾਏ। ਇੱਕ ਵਾਰ ਲਵਾ ਕੇ ਵੇਖ ਲੈ, ਜਿਹਨੂੰ ਵੱਧ ਲੱਗਣਗੇ ਤਾਂ ਵੱਧ ਦਾਂਗੇ।
ਉਹ ਨਹੀਂ ਗੱਲ ਵੀ ਜੇ ਉਹਨਾਂ ਦੇ ਘਰ ਹੱਥ ਜਾ ਗਈ ਫੇਰ ਨਹੀਂ ਇਹ ਉਤਰਦੀ, ਇਹ ਫੇਰ ਉਧਰ ਹੀ ਜਾਣੀ। ਅਸੀਂ ਇਸ ਕਰਕੇ ਖਿਲਾਰੀ ਇਹ ਤੇ ਵੇਖੀ ਵੇਖੀ ਲੈ। ਨਹੀਂ ਤੇ ਤੁਹਾਡੇ ਆ।
ਦੇ ਦੇ ਸ਼ਾਹ, ਗਲਤ ਨਹੀਂ ਪੈਸੇ ਲਾਏ। ਅਸੀਂ ਚੰਗੇ ਬੰਨੇ ਖੜਨੀ, ਅਸੀਂ ਮਾੜੇ ਬੰਨੇ ਨਹੀਂ ਦੇਣੀ, ਸਿੱਧੀ ਜਿਹੜੀ ਗੱਲ ਈ।
ਦੇ ਦੇ, ਕਿੰਨੇ ਦੀ ਦੇਣੀ ਆ, ਮੁਕਾ ਗੱਲ।
44 ਦੇ ਉੱਤੇ ਰੱਖ ਲੈ।
ਪੱਕੀ ਦੱਸ ਦੇ।
ਜਾਂ 43 ਦੇ।
ਹੈਂ?
43।
37,000 ਦੇ ਪੈਸੇ ਦੇ ਦੇ। ਫੜ ਲਾ, ਫੜ ਲਾ, ਉਹ ਫੜ ਲਾ, ਤੈਨੂੰ ਰੁਪਈਏ ਘੱਟ ਨਹੀਂ ਲਾਏ।
ਦੇ ਦੇ।
ਉਹ ਤੈਨੂੰ ਘੱਟ ਲਾਉਣ।
ਕੀ ਵੀ ਕਹਿਣ?
37,000 ਰੁਪਈਆ ਕਹਿ ਤਾ, ਜਮਾਂ ਜਾਇਜ਼ ਕਹਿ ਤਾ।
ਚੱਲ ਪੂਰੇ 40 ਦੀ ਫੜ ਲਾ ਹੁਣ ਐਵੇਂ ਤੈਨੂੰ।
ਚੱਲ ਲਵਾ ਲਾ ਮੁੱਲ ਤਾਂ ਸਾਂਝ, ਲਵਾ ਲੈ, ਲਵਾ ਲੈਂਦੇ ਮੁੱਲ, ਲਵਾ ਲੈ।
ਲਵਾਉਣਾ ਕੀ?
ਦੇ ਦੇ ਸ਼ਾਹ, ਗਲਤ ਨਹੀਂ ਲਾਏ।
ਵੇਖ ਲਓ।
37,000 ਰੁਪਈਆ ਕਹਿ ਤਾ ਤੈਨੂੰ।
ਗਿਣ ਲਾ।
ਗਿਣ ਲਾ ਪੈਸੇ, ਠੀਕ ਆ, ਗਿਣ ਲਾ ਹੁਣ। 2000 ਵੀਰ ਲਿਖਾਈ ਪੈਣੀ, 1000 ਕਿਰਾਇਆ।
ਇੱਥੋਂ?
ਹਾਂ।
3000 ਨੂੰ ਕਰਕੇ ਉਹਨੂੰ 40 ਚ ਵੜਨੀ ਏ।
ਠੀਕ ਹੈ।
ਕਿੰਨੇ ਜੇ?
10,000।
37,000 ਦੀ ਹੋਈ ਉਹ।
ਚੱਲ ਲੈ ਜਾ।
ਚੱਲ ਠੀਕ ਆ,
ਹਾਂ, ਵੇਖ ਨਾ, ਇਹ ਭੈਣ ਚੋਦ ਦਾ ਕੰਮ ਤੇ ਰਿੱਝ ਕੇ ਆ ਤੂੰ ਉਹਨੂੰ ਰੱਖਣ ਦੇ, ਅਸੀਂ ਤਦ ਕਰਕੇ ਮੰਨ ਕੇ, ਨਹੀਂ ਤੇ ਅਸੀਂ ਨਹੀਂ ਦੇਣੇ।
ਵਾਹਿਗੁਰੂ ਤੈਨੂੰ ਲੈਣੀ ਆ ਕਰੇ ਹੁਣ ਆਪਾਂ ਮਜਬੂਰੀ ਨਹੀਂ ਤੇ ਬੂਰੇ ਰਹਿੰਦੇ ਆਪ ਇਹਨੇ ਬੱਚੇ ਕੋਈ ਨਹੀਂ ਵਧੀਆ,
ਪੂਰੀ ਰੱਤੀ ਪੂਰੀ ਕੁੜੀ ਵਧੀਆ।
ਠੀਕ ਹੈ ਗੁਰੂ।
ਨਾਲੇ
ਚੱਲ ਕੋਈ ਗੱਲ ਨਹੀਂ।
ਉਹ ਮੈਂ ਕਿਹਾ ਰਿੱਝ ਕੇ ਅਸੀਂ ਕੋਈ
ਨਵੀਂ ਦੀ ਹੈਗੀ ਆ।
ਤੇ
ਬੂਰੇ ਲਾਉਂਦੇ ਵੀ ਨਹੀਂ ਡੰਗਰ।
ਰੱਖਣ ਲਈ ਤਾਂ ਅਸੀਂ ਆਖਿਆ।
ਮੇਰੀ ਗੱਲ ਸੁਣ, ਤੇ ਥਣ ਵੇਖ ਲਾ ਇੱਕ ਵਾਰ।
ਵੇਖੋ,
ਖਾਣ ਵੇ
ਕੋਈ ਨਹੀਂ
ਚੈੱਕ ਕਰੋ ਤੁਹਾਡੇ ਪਸੰਦ ਹੈ ਤੇ
ਚੱਲ ਹਾਂ ਹਾਂ,
ਨਹੀਂ ਯਾਰ, ਆਹੋ ਇੱਥੇ
ਮਾੜੇ ਜਿਹਾ।
ਬੰਨ ਮਾੜਾ ਜਿਹਾ ਇੱਥੇ,
ਇੱਥੇ ਬੰਨ ਇਹਨੂੰ।
ਇੱਥੇ ਬੰਨ ਲਾ ਜਾਂ ਗੱਡੀ ਨਾਲ ਬੰਨ ਲਾ।
ਇਹਦੇ ਨਾਲ ਵਾਲ ਮਾਰਨਾ।
ਵੇਖ ਹਾਂ ਦਸਾਂ ਥਣ ਛੋਟੀ ਆ, ਉਧਰ ਰੁਪਈਏ ਤੈਨੂੰ ਘੱਟ ਲੱਗਣੇ ਸੀ।
ਚਲੋ ਕੋਈ ਕੋਈ
ਚੱਲ ਤੇਰੇ ਕੋਲ ਲੈ ਲਈ ਆ, ਜਿੱਦਾਂ ਮਰਜ਼ੀ ਆ, ਅਸੀਂ ਕਿਹੜਾ ਜਾ ਕੇ ਯਾਰੇ ਚੋਂ ਮੁਨਾਫੇ ਲੈਣੇ ਆ। ਬਹਿ ਦਸਾਂ ਚ ਵੇਖ ਥਣ,
ਵੇਖੋ,
ਨੰਬਰ ਵੀ ਤਾਂ ਆਪਣਾ ਆਪਣਾ ਦੇ ਦੀ ਤੇ ਕੱਲ ਨੂੰ ਵੀ ਕਿਤੇ ਇਸ ਤਰ੍ਹਾਂ ਮਤਲਬ ਕਿ ਚੰਗਾ ਕੋਈ ਕਸਟਮਰ ਆਵੇ ਤੇ ਠੀਕ
ਕੋਈ ਗੱਲ ਨਹੀਂ।
ਵੇਖੋ ਸੋ
ਨੀ।
ਵੇਖ ਥਣ, ਬਹਿ ਜਾ, ਭੁੜਕਦੀ ਤੇ ਵੇਖੇ ਜਾਣੇ ਆ ਜਾਂ ਟੀਕਾ ਲਾ ਲੈਨੇ ਆ, ਟੀਕਾ ਲਾ ਲੈਨੇ ਇੱਕ ਵਾਰ, ਏਦਾਂ
ਟੀਕਾ ਲਾ ਲਈਏ ਮੈਂ ਕਿਹਾ।
ਲਾ ਲਓ, ਲਾ ਲਓ ਹੈਗਾ ਤੇ ਲਾ ਲਓ, ਲਾ ਲਓ ਹੈਗਾ ਤੇ ਹੋਰ ਚੱਲ।
ਹਿਸਾਬ ਕਰਦੇ।
ਉੱਥੇ ਲੈ ਲਾ। ਵਧੀਆ ਤਾਂ ਵਧੀਆ ਤੂੰ
ਬਹਿ, ਡਰਨਾ, ਬਹਿ ਜਾ, ਬਹਿ ਜਾ, ਬਹਿ ਜਾ, ਥੱਲੇ ਬਹਿ ਜਾ, ਐਂ ਤਸੱਲੀ ਨਾਲ ਵੇਖ ਲਾ।
ਬਹੁਤ ਕਰਮਾਂ ਦੇ ਮੋਗੇ ਗਏ।
ਥਣ ਤੇ ਸਾਂਝ ਦੁੱਧ ਪੀ ਕੇ ਵੇਖ ਲਾ, ਉਹ ਥਣ ਦਾ
ਵੇਖ ਵੇਖ, ਜੋ ਮਰਜ਼ੀ ਕਰ।
ਦੂਜਿਆਂ ਚੋਂ ਪੀ ਕੇ ਵੇਖ ਲਾ। ਟੀਕਾ ਲਾ ਲੈਨੇ ਇੱਕ ਵਾਰ। ਬਾਅਦ ਚੋਈ ਸਵੇਰੇ ਕਿ ਨਹੀਂ?
ਜੋ ਕੇ ਲਿਆਂਦੀ ਮੈਂ 5.5 ਕਿਲੋ ਆਖਿਆ, 6 ਕਿਲੋ ਕਿਉਂ ਨਹੀਂ ਆਖਦਾ?
ਇਹ ਤਾਂ ਧਾਰਾ ਆਉਂਦੀਆਂ ਬਾਈ। ਆਹ ਤਾਂ ਕਰਦਾ ਜੋ।
ਹੈਂ, ਥਣ ਤੇ ਸਾਂਝ ਉਹ ਘੱਟ ਆ ਮੇਰੇ ਖਿਆਲ ਨਾਲ, ਜਿੱਥੋਂ ਤੱਕ ਮੈਨੂੰ ਆਈਡੀਆ ਲੱਗਦਾ।
ਨਹੀਂ, ਆਹ ਥਣ ਪਾਤਾ ਉਹਦੇ ਧਾਰਾ ਤਿੰਨ ਚਾਰ ਹੋ ਗਏ।
ਕਿਹੜੇ ਚ ਆ? ਇਹਨਾਂ ਦੀ ਤੇ ਵਿਕੀ ਵਿਕੀ ਆ।
ਅਗਲਾ ਥਣ ਸੀ।
ਹੈਂ।
ਅਗਲਾ ਥਣ ਸੀ। ਅਗਲੇ ਥਣ ਚ ਧਾਰਾਂ ਤਿੰਨ ਚਾਰ।
ਨਹੀਂ ਸਹੀ।
ਅਗਲੇ ਥਣ ਚ ਘੱਟ ਧਾਰਾਂ।